ਅਮਰੀਕਾ ਤੋਂ ਇੱਕ ਵੱਡੀ ਖਬਰ ਆ ਰਹੀ ਆ, ਜਿੱਥੇ ਕਿ ਫਿਰ ਤੋਂ ਦੋ ਪੰਜਾਬੀ ਟਰੱਕ ਡਰਾਈਵਰਾਂ ਨੇ ਕਾਰਾ ਕਰ ਦਿੱਤਾ ਹੈ। ਜੀ ਹਾਂਜੀ, ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਹੀ ਆਪਣੇ ਟਰੱਕ ਡਰਾਈਵਰ ਬਦਨਾਮ ਹੋਏ ਆ ਤੇ ਟਰੱਕ ਇੰਡਸਟਰੀ ਦਾ ਕੀ ਹਾਲ ਹੋ ਗਿਆ। ਸਭ ਨੂੰ ਪਤਾ ਹੈ ਟਰੰਪ ਨੇ ਕਿਸ ਹੱਦ ਤੱਕ ਸਖਤੀ ਕੀਤੀ ਹੋਈ ਆ, ਕੋਈ ਵੀ ਇਸ ਤੋਂ ਲੁਕਿਆ ਨਹੀਂ, ਵਾਂਝਾ ਨਹੀਂ। ਸਭ ਨੂੰ ਪਤਾ ਕਿਸ ਤਰ੍ਹਾਂ ਉੱਥੇ ਜਿਹੜੇ ਅਨਡਾਕੂਮੈਂਟਡ ਲੋਕ ਆ ਜਾਂ ਪ੍ਰਵਾਸੀ ਆ ਆਪਣੇ, ਕਿਸ ਤਰ੍ਹਾਂ ਆਪਣਾ ਉਹ ਇੱਕ ਇੱਕ ਦਿਨ ਡਰ ਡਰ ਕੇ ਕੱਢ ਰਹੇ ਆ। ਇੱਥੋਂ ਤੱਕ ਕਿ ਜਿਨ੍ਹਾਂ ਦੇ ਕੋਲ ਗ੍ਰੀਨ ਕਾਰਡ ਆ, ਸਿਟੀਜ਼ਨਸ਼ਿਪ ਵੀ ਆ, ਉਹਨਾਂ ਨੇ ਵੀ ਆਪਣੇ ਸਾਰੇ ਇੰਡੀਆ ਆਉਣ ਦੇ ਪਲਾਨ ਕੈਂਸਲ ਕਰ ਦਿੱਤੇ ਆ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਸਖਤਾਈ ਹੋਣ ਵਾਲੀ ਆ। ਸੋ ਫਿਰ ਵੀ ਆਪਣੇ ਲੋਕ ਨਹੀਂ ਟਲਦੇ। ਪਹਿਲਾਂ ਤੁਹਾਨੂੰ ਪਤਾ ਕਿ ਐਕਸੀਡੈਂਟ ਤੋਂ ਇਹ ਸਿਲਸਿਲਾ ਸਟਾਰਟ ਹੋਇਆ ਸੀ, ਜਿਹੜੇ ਆਪਣੇ ਪੰਜਾਬੀ ਟਰੱਕ ਡਰਾਈਵਰ ਸੀਗੇ, ਇੱਕ ਤੋਂ ਬਾਅਦ ਇੱਕ ਐਕਸੀਡੈਂਟ ਕੰਟੀਨਿਊ ਹੁੰਦੇ ਰਹੇ, ਨਹੀਂ ਰੁਕਣ ਦਾ ਨਾਂ ਲੈਂਦੇ ਸੀਗੇ। ਪਰ ਹੁਣ ਹੱਦ ਹੀ ਪਾਰ ਕਰ ਦਿੱਤੀ ਤੇ ਆਹ ਦੋ ਆਪਣੇ ਪੰਜਾਬੀ ਟਰੱਕ ਡਰਾਈਵਰ ਗ੍ਰਿਫਤਾਰ ਹੋਏ ਆ, ਜਿਨ੍ਹਾਂ ਦੇ ਕੋਲੋਂ 7 ਮਿਲੀਅਨ ਦੀ ਕੋਕੇਨ ਬਰਾਮਦ ਹੋਈ ਆ। ਜੀ ਹਾਂਜੀ, 300 ਪਾਉਂਡ ਕੋਕੇਨ ਬਰਾਮਦ ਹੋਈ ਆ ਇਹਨਾਂ ਦੇ ਟਰੱਕ ਦੇ ਸਲੀਪਿੰਗ ਕੈਬਨ ਦੇ ਵਿੱਚੋਂ। ਸੋ ਤੁਸੀਂ ਸੋਚ ਸਕਦੇ ਆ ਕਿ ਹੁਣ ਟਰੰਪ ਨੂੰ ਕੌਣ ਮਜਬੂਰ ਕਰ ਰਿਹਾ? ਆਪਣੇ ਹੀ ਲੋਕ ਕਹਿ ਰਹੇ ਆ ਕਿ ਸਾਡੇ ਜੁੱਤੀ ਫੇਰੋ ਤੇ ਸਾਨੂੰ ਭਜਾਓ। ਤੇ ਸੱਚੀ ਜੋ ਲੋਕ ਕਮੈਂਟ ਕਰਦੇ ਆ ਨਾ, ਉਹ ਵੀ ਕਿਸੇ ਹੱਦ ਤੱਕ ਬਹੁਤ ਸਹੀ ਕਮੈਂਟ ਕਰਦੇ ਹੁੰਦੇ ਆ। ਤੇ ਹੁਣ ਕੀ ਕਹਿ ਸਕਦੇ ਆਪਾਂ ਕਿਸੇ ਨੂੰ, ਜਦੋਂ ਆਪਣੇ ਹੀ ਗਲਤੀਆਂ ਕਰਨ ਤੋਂ ਨਹੀਂ ਟਲਦੇ। ਸੋ ਇਹ ਦੋ ਟਰੱਕ ਡਰਾਈਵਰ ਗ੍ਰਿਫਤਾਰ ਹੋਏ ਆ, ਜਿਹੜਾ ਕਿ 24 ਸਾਲਾਂ ਦਾ ਗੁਰਪ੍ਰੀਤ ਸੀਗਾ ਤੇ 30 ਸਾਲਾਂ ਦਾ ਜਸਬੀਰ ਸਿੰਘ ਸੀਗਾ। ਇਹ ਦੋਨੋਂ ਹੀ ਕੈਲੀਫੋਰਨੀਆ ਦੇ ਰਹਿਣ ਵਾਲੇ ਸੀਗੇ ਔਰ ਇਹ 41 ਮੀਲ ਮਾਰਕਰ I-70 ਦੇ ਉੱਪਰ ਟਰੂਪਰ ਨੇ ਇਹਨਾਂ ਨੂੰ ਨਾਰਮਲ ਚੈਕਿੰਗ ਦੇ ਲਈ ਰੋਕਿਆ, ਇਹਨਾਂ ਦੇ ਨਾਲ ਗੱਲਬਾਤ ਕੀਤੀ। ਤੁਹਾਨੂੰ ਪਤਾ ਹੀ ਹੈ, ਜਦੋਂ ਟਰੱਕ ਦੇ ਵਿੱਚ ਇੰਨਾ ਸਮਾਨ ਪਿਆ ਹੋਵੇ, ਆਪਾਂ ਕੋਈ ਸਮਗਲਿੰਗ ਕਰ ਰਹੇ ਹੁੰਦੇ ਆ, ਇੰਨੀ ਮਾਤਰਾ ਦੇ ਵਿੱਚ ਕੋਕੀਨ ਹੁੰਦੀ ਆ, ਤਾਂ ਤੁਹਾਨੂੰ ਪਤਾ ਆਪਾਂ ਵੈਸੇ ਹੀ ਡਰ ਜਾਂਦੇ ਪੁਲਿਸ ਨੂੰ ਦੇਖ ਕੇ। ਸੋ ਉਹਨਾਂ ਨੂੰ ਇਹਦੇ ਉੱਪਰ ਸ਼ੱਕ ਹੋਈ ਕਿ ਇਹਨਾਂ ਦੇ ਕੋ ਹਾਵ ਭਾਵ ਦੇ ਵਿੱਚ ਚੇਂਜਸ ਹੋ ਗਏ, ਨਰਵਸ ਹੋ ਰਹੇ ਆ। ਸੋ ਉਹਨਾਂ ਨੇ ਇੱਕ ਡੌਗ ਸਕੁਆਡ ਮੰਗਾਇਆ। ਤੁਹਾਨੂੰ ਪਤਾ ਹੈ ਕਿ ਜਿਹੜੇ ਕੁੱਤੇ ਆਪਣੇ ਡੌਗ ਹੁੰਦੇ ਆ, ਉਹ ਆਪਣੀ ਫੌਜ 'ਚ ਵੀ ਹੁੰਦੇ ਆ, ਸਾਰੇ ਪਾਸੇ ਹੁੰਦੇ ਆ। ਸੋ ਉਹਨਾਂ ਨੂੰ ਟ੍ਰੇਨ ਇਸ ਤਰੀਕੇ ਨਾਲ ਕੀਤਾ ਹੁੰਦਾ ਕਿ ਉਹ ਕੁਝ ਵੀ ਦੱਸ ਸਕਦੇ ਆ ਸੁੰਘ ਕੇ ਕਿ ਇੱਥੇ ਚੀਜ਼ ਖਤਰਨਾਕ ਹੈ ਜਾਂ ਨਹੀਂ। ਸੋ ਐਸੇ ਤਰ੍ਹਾਂ ਉਹਨਾਂ ਨੇ ਆਪਣੇ ਉਹ ਡੌਗਸ ਨੂੰ ਬੁਲਾਇਆ ਤੇ ਜਦੋਂ ਚੈੱਕ ਕੀਤਾ ਤੇ ਉਹਨਾਂ ਨੂੰ ਕੋਈ ਸ਼ੱਕ ਹੋਇਆ ਤੇ ਫਿਰ ਇਸ ਟਰੱਕ ਦੀ ਚੰਗੀ ਤਰ੍ਹਾਂ ਤਲਾਸ਼ੀ ਲੈਣ ਤੇ ਜਿੱਥੇ ਇਹਨਾਂ ਦਾ ਕੈਬਿਨ ਸੀਗਾ ਸਲੀਪਿੰਗ ਵਾਲਾ, ਉੱਥੇ ਤੁਸੀਂ ਆਹ ਦੇਖ ਲਓ ਕਿੰਨੀ ਕੋਕੀਨ ਬਰਾਮਦ ਹੋਈ ਆ। ਸੋ ਇਹਨਾਂ ਨੂੰ ਹੁਣ Indiana ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਰ ਸੋਚਣ ਵਾਲੀ ਗੱਲ ਇਹ ਆ ਕਿ ਹੁਣ ਆਪਣੇ ਲੋਕ ਤਾਂ ਹਟਦੇ ਨਹੀਂ। ਐਕਸੀਡੈਂਟ ਹੋਏ ਸੀਗੇ, ਉਹ ਵੀ ਜਾਣਬੁੱਝ ਕੇ ਹੋਏ ਸੀਗੇ, ਯੂ ਟਰਨ ਮਾਰੇ ਸੀਗੇ, ਗਲਤੀਆਂ ਕੀਤੀਆਂ ਸੀਗੀਆਂ। ਸੋ ਹੁਣ ਆਹ ਦੇਖ ਲਓ ਤੁਸੀਂ ਕੀ ਹਾਲ ਕਰਤਾ। ਹਰ ਇੱਕ ਨਿਊਜ਼ ਚੈਨਲਾਂ ਤੇ, ਵੱਡੇ ਤੇ ਵੱਡੇ ਨਿਊਜ਼ ਚੈਨਲਾਂ ਤੇ ਇਹ ਨਿਊਜ਼ ਚਲਾਈ ਜਾ ਰਹੀ ਆ, ਭਾਰਤੀ ਪੰਜਾਬੀ ਸਿੰਘ, ਇਹ ਉਹ ਸਭ ਕੁਝ ਚੱਲ ਰਿਹਾ ਉੱਥੇ ਤੇ ਕਿਸ ਤਰ੍ਹਾਂ ਟਰੋਲ ਕੀਤਾ ਜਾ ਰਿਹਾ, ਕਿਸ ਤਰ੍ਹਾਂ ਬਦਨਾਮ ਕੀਤਾ ਜਾ ਰਿਹਾ। ਤੇ ਉੱਤੋਂ ਇਹ ਰਹਿਣ ਵਾਲੇ ਵੀ ਕੈਲੀਫੋਰਨੀਆ ਦੇ। ਕੈਲੀਫੋਰਨੀਆ ਦਾ ਪਹਿਲਾਂ ਹੀ ਬਦਨਾਮ ਆ। ਜਦੋਂ ਹਰਜਿੰਦਰ ਸਿੰਘ ਦਾ ਪਹਿਲਾ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੇ ਗਈ ਸੀ, ਉੱਥੇ ਜਿਹੜੇ ਕੈਲੀਫੋਰਨੀਆ ਦੇ ਲਾਇਸੈਂਸ ਬਣਦੇ ਸੀਗੇ, ਉੱਥੋਂ ਸਾਰਾ ਕੁਝ ਭਾਂਡਾ ਫਾਸ਼ ਹੋਇਆ ਸੀਗਾ ਕਿ ਕਿਸ ਤਰ੍ਹਾਂ ਕੈਲੀਫੋਰਨੀਆ ਅਨਟ੍ਰੇਨਡ ਬੰਦਿਆਂ ਦੇ, ਜਿਨ੍ਹਾਂ ਨੂੰ ਇੰਗਲਿਸ਼ ਵੀ ਨਹੀਂ ਆਉਂਦੀ ਪ੍ਰੋਪਰ ਤਰੀਕੇ ਨਾਲ, ਉਹਨਾਂ ਦੇ ਵੀ ਲਾਇਸੈਂਸ ਪੈਸੇ ਦੇ ਕੇ ਉੱਥੇ ਲੈਣ ਦੇਣ ਚੱਲਦਾ ਪਿਆ ਤੇ ਲਾਇਸੈਂਸ ਲੋਕਾਂ ਨੂੰ ਇਸ਼ੂ ਕੀਤੇ ਜਾਂਦੇ ਆ। ਸੋ ਹੁਣ ਆ ਤੁਸੀਂ ਦੇਖ ਲਓ ਕਿ ਹੁਣ ਟਰੰਪ ਨੂੰ ਮਜਬੂਰ ਕਰ ਰਹੇ ਆ ਕਿ ਟਰੰਪ ਉਹ ਫੈਸਲਾ ਲੈ ਲਵੇ ਜਿਹੜੇ ਹੁਣ ਤੱਕ ਉਹ ਲੈਂਦਾ ਆ ਰਿਹਾ, ਜਿਹਦੇ ਫੈਸਲਿਆਂ ਤੋਂ ਹਰ ਇੱਕ ਕੋਈ ਡਰ ਰਿਹਾ। ਤੁਹਾਨੂੰ ਪਤਾ ਹੈ ਕਿ ਅਫਗਾਨੀ ਨੇ ਗੋਲੀ ਚਲਾ ਕੇ ਨੈਸ਼ਨਲ ਗਾਰਡ ਦੇ ਉੱਤੇ ਹੱਤਿਆ ਕੀਤੀ ਸੀਗੀ, ਅਟੈਕ ਕੀਤਾ ਸੀਗਾ, ਉਹਨੇ ਕਿੰਨੀਆਂ ਕੰਟਰੀਆਂ ਨੂੰ ਬੈਨ ਕਰ ਦਿੱਤਾ। ਅਫਗਾਨੀਆਂ ਦੀਆਂ ਅਸਾਈਲਮਾਂ ਤੱਕ ਰੋਕਤੀਆਂ, ਜਿਨ੍ਹਾਂ ਦੀ ਸਿਟੀਜ਼ਨਸ਼ਿਪ ਦੀ ਇੰਟਰਵਿਊਆਂ ਸੀਗੀਆਂ ਉਹਨਾਂ ਨੂੰ ਰੋਕ ਦਿੱਤਾ, ਔਰ ਜਿਨ੍ਹਾਂ ਨੂੰ ਮਿਲੀ ਆ ਉਹਨਾਂ ਨੂੰ ਵੀ ਕਹਿੰਦੇ ਚੈੱਕ ਕਰੋ, ਕੈਂਸਲ ਕਰਨੀ ਹੈ ਤਾਂ ਕੈਂਸਲ ਕਰ ਦਿਓ। ਸੋ ਤੁਸੀਂ ਸੋਚ ਲਓ ਹੁਣ ਕਿ ਤੁਸੀਂ ਵੀ ਹਰਕਤਾਂ ਇਹ ਕਰਨੀਆਂ ਜਾਂ ਗਲਤੀਆਂ ਇਹ ਕਰਨੀਆਂ ਬਾਰ-ਬਾਰ, ਕਿ ਕੋਈ ਇੱਕ ਗਲਤੀ ਕਰੇ ਤੇ ਸਜ਼ਾ ਸਾਰਿਆਂ ਨੂੰ ਭੁਗਤਣੀ ਪਵੇ। ਸਹੀ ਗੱਲ ਹੈ, ਇੱਥੇ ਬਹੁਤ ਲੋਕ ਇਦਾਂ ਦੇ ਆ ਜਿਹੜੇ ਵਿਚਾਰੇ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਆਪਣਾ ਕੰਮ, ਕੰਮ ਤੋਂ ਘਰ, ਵਧੀਆ ਸੈਟਲ ਹੋਇਆ, ਫਿਊਚਰ ਬਣਾਇਆ, ਬੱਚੇ ਉਹਨਾਂ ਦੇ ਵਧੀਆ ਸੈੱਟ ਆ ਤੇ ਬਿਜ਼ਨਸ ਖੜੇ ਕੀਤੇ ਆ ਇੱਥੇ, ਹੁਣ ਇਸ ਟਾਈਮ ਦੇ ਉੱਪਰ ਵਧੀਆ ਲਾਈਫ ਜੀ ਰਹੇ ਆ ਔਰ ਇੰਡੀਆ ਪੰਜਾਬ ਦੇ ਵਿੱਚ ਵੀ ਸੇਵਾ ਕਰਦੇ ਆ, ਕੋਈ ਗੁਰੂ ਘਰਾਂ ਦੇ ਵਿੱਚ ਸੇਵਾ ਕਰਦਾ, ਕੋਈ ਆਪਣੇ ਪਿੰਡ ਦੇ ਗਰੀਬ ਬੰਦਿਆਂ ਦੀ ਸੇਵਾ ਕਰਦਾ, ਕੋਈ ਟੂਰਨਾਮੈਂਟ ਕਬੱਡੀ ਪ੍ਰਮੋਟ ਕਰਦਾ, ਪਲੇਅਰ ਬਣਾਉਂਦਾ, ਕੋਈ ਕੁਛ ਕਰ ਰਿਹਾ, ਕਿਸੇ ਨੇ ਆਪਣੀ ਸੰਸਥਾ ਬਣਾਈਆਂ, ਗਰੀਬਾਂ ਨੂੰ ਦਾਨ ਕਰਦੇ ਪਏ ਆ। ਬਹੁਤ ਲੋਕ ਇਸ ਤਰ੍ਹਾਂ ਦੇ ਆ। ਪਰ ਕੀ ਤੁਸੀਂ ਚਾਹੁੰਦੇ ਆ ਕਿ ਤੁਹਾਡੀ ਵਜ੍ਹਾ ਤੇ ਉਹਨਾਂ ਲੋਕਾਂ ਨੂੰ ਵੀ ਇੱਥੋਂ ਉਖਾੜਿਆ ਜਾਵੇ? ਕਿਉਂਕਿ ਤੁਹਾਨੂੰ ਪਤਾ ਹੀ ਹੈ, ਜਾਂ ਟਰੰਪ ਨੇ ਆਪਣੀ ਫੈਸਲਾ ਕੋਈ ਵੀ ਸੁਣਾਉਣਾ ਤਾਂ ਉਹਨੇ ਸਾਰਿਆਂ ਦੇ ਉੱਪਰ ਲਾਗੂ ਕਰ ਦੇਣਾ। ਔਰ ਤੁਹਾਨੂੰ ਹੁਣ ਇਹ ਵੀ ਸਭ ਨੂੰ ਪਤਾ ਹੈ ਕਿ ਬੇਸ਼ੱਕ ਤੁਹਾਡੇ ਕੋਲ ਸਿਟੀਜ਼ਨਸ਼ਿਪ ਹੈਗੀ ਆ, ਬੇਸ਼ੱਕ ਤੁਹਾਡੇ ਕੋਲ ਗ੍ਰੀਨ ਕਾਰਡ ਹੈਗਾ, ਤੁਹਾਡਾ ਪਿਛੋਕੜ ਕੋਈ 40 ਸਾਲ, 45 ਸਾਲ, 30 ਸਾਲ ਪਹਿਲਾਂ ਕੋਈ ਵੀ ਤੁਹਾਡੀ ਕੋਈ ਇੱਕ ਗਲਤੀ ਕੀਤੀ ਹੋਈ ਜਾਂ ਤੁਸੀਂ ਮੋਸਟਲੀ ਤੁਹਾਨੂੰ ਕੀ ਪਤਾ ਸਾਰੇ ਹੀ ਸਾਰੇ ਬਾਰਡਰ ਕ੍ਰਾਸ ਕਰਕੇ ਇੱਥੇ ਆਏ, ਸਟਰਗਲ ਕੀਤੀ, ਮਿਹਨਤ ਕੀਤੀ, ਫਿਰ ਹੌਲੀ ਹੌਲੀ ਪ੍ਰੋਸੈਸ ਦੇ ਵਿੱਚ ਆ ਕੇ ਉਹਨਾਂ ਨੇ ਆਪਣਾ ਇੱਥੇ ਲੀਗਲ ਸਿਟੀਜ਼ਨਸ਼ਿਪ ਲਈ ਆ। ਕੀ ਤੁਹਾਨੂੰ ਲੱਗਦਾ ਕਿ ਹੁਣ ਉਹ ਤੁਹਾਡੇ ਪੁਰਾਣੇ ਖੰਗਾਲ ਕੇ ਤੁਹਾਨੂੰ ਵੀ ਕੱਢਿਆ ਜਾਏਗਾ ਇਹਨਾਂ ਦੀ ਗਲਤੀ ਦੀ ਵਜ੍ਹਾ ਤੋਂ? ਜੀ ਹਾਂ, ਇਹ ਆਪਣੀਆਂ ਹੀ ਬੰਦਿਆਂ ਦੀਆਂ ਗਲਤੀਆਂ ਕਿ ਜ਼ਿਆਦਾ ਲਾਲਚ ਦੇ ਵਿੱਚ, ਜ਼ਿਆਦਾ ਮਰਨ ਦੇ ਚੱਕਰਾਂ ਦੇ ਵਿੱਚ ਆਪਾਂ ਸਾਰਿਆਂ ਨੂੰ ਲੈ ਕੇ ਡੁੱਬ ਜਾਂਦੇ ਆ। ਸੋ ਇਹ ਗਲਤੀਆਂ ਨਾ ਕਰੋ। ਆਪਾਂ ਬਾਰ-ਬਾਰ ਤੁਹਾਡੇ ਅੱਗੇ ਹੱਥ ਬੰਨ੍ਹਦੇ ਪਏ ਆ ਕਿ ਹੁਣ ਤੁਸੀਂ ਸੋਚ ਲਓ ਕੀ ਹੋਏਗਾ ਇਹਨਾਂ ਦੇ ਨਾਲ। ਇਹ ਤਾਂ ਅੰਦਰ ਚਲੇ ਗਏ, ਉਧਰ ਆਈਸ ਨੇ ਵੀ ਇਹਨਾਂ ਦੀ ਡਿਮਾਂਡ ਕੀਤੀ ਅਰੈਸਟ ਕੀਤਾ ਜਾਵੇ। ਉੱਤੋਂ ਹੁਣ ਇਹਨਾਂ ਦੇ ਉੱਪਰ ਮੁਕੱਦਮੇ ਦੋ ਚੱਲ ਪਏ ਆ, ਇੱਕ ਤਾਂ ਕੋਕੀਨ ਵਾਲਾ, ਸਮਗਲਿੰਗ ਵਾਲਾ, ਔਰ ਇੱਕ ਇਹਨਾਂ ਦੀ ਡੀਲਿੰਗ ਜਿਹੜੀ ਇਹ ਡੀਲ ਕਰਦੇ ਆ, ਸੌਦੇ ਕਰਦੇ ਆ। ਸੋ ਇਹਨਾਂ ਦੇ ਉੱਪਰ ਹੁਣ ਦੇਖੋ ਕਿੰਨੇ ਟਾਈਮ ਦੇ ਲਈ ਅੰਦਰ ਜਾਂਦੇ ਆ, ਕੀ ਹੁੰਦਾ, ਪਰ ਲਾਈਫ ਤਾਂ ਖਰਾਬ ਹੋ ਗਈ। ਇਹਨਾਂ ਨੇ ਤਾਂ ਜੋ ਕੀਤਾ ਕੀਤਾ, ਪਰ ਹੁਣ ਪੰਜਾਬੀ ਕਮਿਊਨਿਟੀ ਕਿੰਨੀ ਜ਼ਿਆਦਾ ਬਦਨਾਮ ਹੋ ਰਹੀ ਆ, ਕਿਸ ਤਰ੍ਹਾਂ ਸਿੰਘ ਨਾਮ ਨੂੰ ਉਛਾਲਿਆ ਜਾ ਰਿਹਾ ਔਰ ਇਹ ਇੱਕ ਟਰੱਕ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਇਹਨੂੰ ਉਛਾਲਿਆ ਜਾਂਦਾ ਵੀ ਇਹ ਥੱਬਾ। ਹੁਣ ਜਿੱਥੇ ਕਿ ਪੰਜਾਬੀਆਂ ਨੂੰ ਮੰਨਦੇ ਸੀਗੇ ਕਿ ਇਹ ਇੱਕ ਸ਼ਾਨ ਆ, ਇਹ ਇੱਕ ਬਹੁਤ ਇਮਾਨਦਾਰ ਕੌਮ ਆ ਤੇ ਇਹ ਬਹੁਤ ਕੰਮ ਕਰਦੇ ਆ, ਹਾਰਡ ਵਰਕਰ ਆ, ਉੱਥੇ ਹੀ ਹੁਣ ਟਰੱਕ ਇੰਡਸਟਰੀ ਦੇ ਵਿੱਚ ਪੰਜਾਬੀਆਂ ਦਾ ਬੇੜਾ ਇੰਨਾ ਕੁ ਬੈਠ ਰਿਹਾ ਕਿ ਲੋਕ ਉਹਨਾਂ ਨੂੰ ਹੁਣ ਕੰਪਨੀਆਂ ਦੇ ਵਿੱਚ ਰੱਖ ਨਹੀਂ ਰਹੇ। ਕਿਉਂ ਨਹੀਂ ਰੱਖ ਰਹੇ? ਕਿਉਂਕਿ ਹਰਕਤਾਂ ਆਪਣੀਆਂ ਇਦਾਂ ਦੀਆਂ, ਬਾਰ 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 ਆਪਣੀਆਂ ਗਲਤੀਆਂ ਇਦਾਂ ਦੀਆਂ ਕਰ ਰਹੇ ਆ। ਔਰ ਸੋਚਿਆ ਜਾ ਰਿਹਾ ਸੀ ਕਿ ਚਲੋ ਸਾਰਿਆਂ ਨੇ ਅਰਦਾਸ ਕੀਤੀ ਸੀ ਕਿ ਰੱਬਾ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੁੰਦਾ, ਚਲੋ ਜੋ ਹੋ ਗਿਆ ਹੋ ਗਿਆ ਤੇ ਅੱਗੇ ਤੋਂ ਬਲ ਬਖਸ਼ੀ ਇਦਾਂ ਦਾ ਕਿ ਕੋਈ ਗਲਤੀ ਨਾ ਹੋਵੇ, ਕਿਸੇ ਨਾਲ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਪਰ ਹੁਣ ਇਹਨਾਂ ਦਾ ਕੀ ਕਰੋਗੇ? ਇਹਨਾਂ ਦੇ ਲਈ ਕੌਣ ਖੜੇਗਾ? ਸਾਰੇ ਕਹਿਣਗੇ ਵੀ ਠੀਕ ਹੈ, ਇਹਨਾਂ ਨੂੰ ਅੰਦਰ ਮਾਰੋ, ਡਿਪੋਰਟ ਕਰੋ, ਜੋ ਮਰਜ਼ੀ ਕਰੋ, ਪਰ ਜਿਹੜਾ ਇਹਨਾਂ ਦੇ ਨਾਂ ਲੱਗਾ ਸਿੰਘ, ਜਿਹੜੇ ਪੰਜਾਬੀ ਭਾਰਤੀ ਆ, ਸੋ ਉਹਦੇ ਨਾਲ ਕਿੰਨਾ ਜ਼ਿਆਦਾ ਬਦਨਾਮ ਹੋ ਰਿਹਾ, ਕਿੰਨਾ ਟਰੋਲ ਕੀਤਾ ਜਾ ਰਿਹਾ। ਪਹਿਲਾਂ ਹੀ ਕਿੰਨੇ ਆਪਣੇ ਭਾਰਤੀ ਬਦਨਾਮ ਹੋ ਰਿਹਾ, ਕੋਈ ਫਰਾਡ ਕਰਦਾ ਫੜ ਹੋ ਜਾਂਦਾ ਹੈ ਜੀ, ਕਿਸੇ ਕੋਈ ਬੁੱਢੇ ਨਾਲ ਫਰਾਡ ਕਰਕੇ ਚਲਾ ਗਿਆ ਇੱਥੇ, ਕੋਈ ਜਨਾਨੀਆਂ ਆਪਣੀਆਂ ਸੁਪਰ ਮਾਰਕੀਟਾਂ ਤੋਂ ਕਿੰਨੀਆਂ ਚੋਰੀ ਕਰਦੀਆਂ ਫੜ ਹੋ ਗਈਆਂ। ਸੋ ਉਹਨਾਂ ਦੀਆਂ ਵੀਡੀਓਜ਼ ਵੀ ਬਾਹਰ ਆ ਰਹੀਆਂ। ਤੋਂ ਹਰ ਇੱਕ ਤਰ੍ਹਾਂ ਦੇ ਨਾਲ ਇਦਾਂ ਇੱਕ ਜਾਲ ਵਿਛਾਇਆ ਜਾ ਰਿਹਾ। ਲੋਕਾਂ ਦੇ ਵਿੱਚ ਜਿਹੜੀ ਆਪਣਾ ਪਿਆਰ ਮੁਹੱਬਤ ਹੈ ਇੱਥੋਂ ਦੇ ਗੋਰਿਆਂ ਦੇ ਨਾਲ, ਉਹਨਾਂ ਨੂੰ ਕਿਤੇ ਨਾ ਕਿਤੇ ਸ਼ੋਅ ਕਰਨ ਦੇ ਵਿੱਚ ਕਾਮਯਾਬ ਨਾ ਹੋ ਜਾਣ ਵੀ ਇਹ ਲੋਕ ਸਹੀ ਨਹੀਂ ਆ। ਜਿੱਦਾਂ ਆਪਾਂ ਮੋਸਟਲੀ ਹੋਰ ਲੋਕਾਂ ਨੂੰ ਵੀ ਦੇਖਦੇ ਹੁੰਦੇ ਆ ਕਿ ਬਹੁਤ ਕਈ ਕਹਿ ਦਿੰਦੇ ਆਹ ਬੰਦੇ ਸਹੀ ਨਹੀਂ ਹੈਗੇ ਜੀ, ਖਤਰਨਾਕ ਆ, ਚੋਰ ਆ, ਇਹ ਆ, ਉਹ ਆ। ਸੋ ਇਸ ਤਰ੍ਹਾਂ ਦਾ ਕੋਈ ਮੈਸੇਜ ਨਾ ਚਲੇ ਜਾਵੇ ਕਿ ਇਹ ਜਿਹੜੀ ਕੌਮ ਹੈ ਸਹੀ ਨਹੀਂ। ਸੋ ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ ਪਵੇਗਾ ਤੇ ਆਪਾਂ ਇਹ ਅਰਦਾਸ ਕਰਦੇ ਆ ਕਿ ਟਰੰਪ ਕੋਈ ਹੁਣ ਇਦਾਂ ਦਾ ਫੈਸਲਾ ਨਾ ਸੁਣਾ ਦੇਵੇ ਕਿ ਇਹਨਾਂ ਦੀ ਕੁਝ ਬੰਦਿਆਂ ਦੀ ਵਜ੍ਹਾ ਤੋਂ ਸਾਰਿਆਂ ਦੇ ਉੱਪਰ ਲਾਗੂ ਹੋ ਜਾਵੇ ਕਿ ਇਹ ਹੈ ਹੀ ਸਾਰੇ ਇਦਾਂ ਦੇ ਆ ਜੀ, ਬਾਰ-ਬਾਰ ਇਹੀ ਗਲਤੀਆਂ ਕਰਦੇ ਆ, ਇਹਨਾਂ ਦੀ ਵਜ੍ਹਾ ਤੋਂ ਇਦਾਂ ਹੁੰਦਾ। ਤੁਹਾਨੂੰ ਪਤਾ ਕਿ ਨਸ਼ੀਲੇ ਪਦਾਰਥਾਂ ਦੇ ਆ ਬਲੇਮ ਕਰਕੇ ਤਾਂ ਇਹਨਾਂ ਨੇ, ਟਰੰਪ ਸਾਹਿਬ ਨੇ ਵੈਨਜ਼ੂਏਲਾ ਦਾ ਪ੍ਰੈਜ਼ੀਡੈਂਟ ਚੱਕ ਲਿਆ ਕਿ ਇਹ ਸਾਡੇ ਦੇਸ਼ ਦੇ ਵਿੱਚ ਸਮਗਲਿੰਗ ਕਰਦਾ ਸੀਗਾ, ਸਾਨੂੰ ਖਤਰਾ ਸੀਗਾ ਇਸ ਤੋਂ। ਸੋ ਹੁਣ ਤੁਸੀਂ ਦੇਖ ਲਓ, ਐਡੀ ਵੱਡੀ ਖੇਪ ਦੇ ਵਿੱਚ ਕੋਕੀਨ ਬਰਾਮਦ ਹੋ ਗਈ ਤੇ ਤੁਹਾਡਾ ਕੀ ਹਾਲ ਹੋ ਸਕਦਾ। ਤੇ ਅਰਦਾਸ ਕਰਦੇ ਆਪਾਂ ਕਿ ਰੱਬਾ ਬਲ ਬਖਸ਼ੀ, ਮੱਤ ਬਖਸ਼ੀ ਇਹਨਾਂ ਨੂੰ, ਜਿਨ੍ਹਾਂ ਦੀ ਬੁੱਧੀ ਭ੍ਰਸ਼ਟ ਹੋ ਗਈ ਹੈ ਤੇ ਇੱਕ ਤੋਂ ਇੱਕ ਇਦਾਂ ਦੇ ਕਾਂਡ ਕੀਤੇ ਜਾ ਰਹੇ ਆ ਜਿਹਦੇ ਨਾਲ ਸਜ਼ਾ ਸਾਰਿਆਂ ਨੂੰ ਮਿਲੇਗੀ। ਸੋ ਅਗਰ ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਹੋਇਆ, ਦੱਸਣਾ ਹੋਇਆ, ਪੁੱਛਣਾ ਹੋਇਆ, ਸੋ ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਤੁਹਾਡੀ ਕੀ ਰਾਏ ਆ ਜਰੂਰ ਦੱਸਿਓ। ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਸ ਤਰ੍ਹਾਂ ਹੋ ਰਿਹਾ। ਕੱਲ੍ਹ ਨੂੰ ਟਰੰਪ ਸਾਹਿਬ ਕੋਈ ਕੁਝ ਕਹੇ ਕਰੇਗਾ ਨਾ, ਕੋਈ ਫੈਸਲਾ ਸੁਣਾਏਗਾ ਤਾਂ ਟਰੰਪ ਨੂੰ ਨਾ ਗਾਲਾਂ ਕੱਢਿਓ ਕਿ ਟਰੰਪ ਇਦਾਂ ਕਰ ਰਿਹਾ। ਟਰੰਪ ਜੋ ਕਰੇਗਾ ਫਿਰ ਉਹ ਸਹੀ ਹੀ ਕਰੇਗਾ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਜਰੂਰ Subscribe ਕਰ ਲਿਓ ਜਿੰਨੇ ਵੀ ਨਵੇਂ ਆ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। ਬਾਕੀ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ Subscribe ਕਰ ਲਿਓ। Thank you.